ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਰਾਜ ਕੋਲੋਂ ਕਰਾਂਗੇ ਜੀ ਕਵਰ। ਝੋਟੀਆਂ ਦਿਖਾਵਾਂਗੇ ਤੁਹਾਨੂੰ ਦੋ, ਇੱਕ ਵੱਡੇ ਦੁੱਧ ਵਾਲੀ ਤੇ ਚੰਗੇ ਕੱਦ ਕਾਠ ਵਾਲੀ ਦਿਖਾਵਾਂਗੇ ਤੇ ਕੋਕਾ ਹੀ ਆ ਦਿਖਾਵਾਂਗੇ। ਦੋਨੇ ਪੀਸ ਪੂਰੇ ਚੰਗੇ ਆ ਜੀ। ਗੱਲਬਾਤ ਬਾਈ ਨਾਲ ਕਰਾਵਾਂਗੇ, ਕਦੋਂ ਕੁ ਸੂਈ ਆ ਜਾਂ ਉਹ ਕਿੰਨੇ ਕੁ ਦਿਨ ਕੱਟੂਗੀ। ਆ ਜਾ ਵੀਰੇ ਰਾਜ। ਸਤਿ ਸ਼੍ਰੀ ਅਕਾਲ ਬਾਈ ਰਾਜ।
ਸਤਿ ਸ੍ਰੀ ਅਕਾਲ ਬੂਟੇ, ਹੋਰ ਠੀਕ ਠਾਕ ਆ?
ਵਧੀਆ ਵੀਰੇ, ਤੁਸੀਂ ਦੱਸੋ। ਪਹਿਲਾਂ ਤਾਂ ਨੰਬਰ ਬੋਲ ਗਏ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ ਬੂਟੇ।
ਪਿੰਡ ਆਪਣਾ ਜੀ?
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਆਪਾਂ ਨੂੰ ਪੱਖੋ ਗਿੰਚਕਾਂ ਦੇ ਭਦੌੜ ਰਹਿ ਜਾਂਦਾ, ਪੰਜ ਪੰਜ ਕਿਲੋਮੀਟਰ ਹੀ ਆ ਦੋਨੇ ਸਾਈਡਾਂ।
ਹੂੰ ਹੂੰ
ਨਹਿਰ ਵਾਲੇ ਅੱਡੇ ਤੋਂ ਆਪਣੀ ਸੜਕ ਪੁੱਛ ਕੇ ਆ ਸਕਦਾ ਸਿੱਧੂ ਪੱਤੀ ਚ ਰਾਜ ਦਾ ਘਰ।
ਘਰੇ ਹੂੰ ਨਹਿਰ ਵਾਲੇ ਅੱਡੇ ਤੋਂ ਐਡਰੈਸ ਪੁੱਛ।
ਹਾਂ, ਨਹਿਰ ਵਾਲੇ ਅੱਡੇ ਤੋਂ ਸਿੱਧੀ ਆਉਂਦੀ ਹੈ, ਪੁੱਛਣ ਦੀ ਵੀ ਲੋੜ ਨਹੀਂ।
ਓਕੇ, ਤੇ ਕਿਵੇਂ ਰਿਹਾ ਪਰਸੋਂ ਵਾਲੀ ਵੀਡੀਓ ਦਾ ਰਿਸਪੌਂਸ ਵੀਰੇ ਯਾਰ?
ਵਧੀਆ ਬੂਟੇ, ਜਾਨਵਰ ਚੰਗੀ ਹੁੰਦੇ ਆ, ਤੈਨੂੰ ਪਤਾ ਹੀ ਆ ਬਸ।
ਚੰਗਾ ਚੰਗਾ ਜਾਨਵਰ ਵਿਕਦਾ ਹਨਾ।
ਹਾਂ ਹਾਂ, ਚੰਗਾ ਵਿਕਦਾ, ਚੰਗੇ ਦੀ ਵੀ ਡਿਮਾਂਡ ਆ ਅੱਜ ਕੱਲ।
ਤੇ ਨੰਬਰ ਨੰਬਰ ਬੋਲਿਓ ਇੱਕ ਵਾਰੀ ਫੇਰ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ ਬੂਟੇ,
ਤੇ ਅੱਜ ਵੀਰ ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਹਿਸੀਲ ਤਪਾ ਹਨਾ।
ਤਹਿਸੀਲ ਤਪਾ।
ਤੇ ਜਿਹੜੀ ਆਪਾਂ ਝੋਟੀ ਦੇਖੀ ਨੇ ਪਹਿਲੇ ਨੰਬਰ ਤੇ ਬਾਈ, ਕਦੋਂ ਸੂਈ ਆ ਇਹ?
ਇਹ ਛੇ ਦੰਦ ਆ ਬੂਟੇ, ਦੂਜਾ ਸੂਆ, ਇਹ ਰਾਤ ਦੀ ਸੂਈ ਵੀ ਆ।
ਕੀ ਦੇਤਾ ਇਹਨੇ ਵੀਰੇ?
ਇਹਨੇ ਕੱਟੀ ਦਿੱਤੀ ਹੈ ਬਹੁਤ ਚੰਗੀ ਬੂਟੇ,
ਯਾਰ ਕੱਟੀ ਬਹੁਤ ਵਧੀਆ, ਕੋਈ ਹੈ ਸੀ ਮੁੰਡਾ ਪਤਾ ਬਾਈ?
ਸੀਵਨ ਚੰਗੀ ਦੱਸ ਦੇ ਵੀਰੇ ਤੇਰਾ, ਐ ਆਪਾਂ ਝੂਠ ਜਿਹਾ ਤਾਂ ਮਾਰਦੇ ਨੀ ਫਲਾਨਾ ਜਾਂ ਧਮਕਾ।
ਤੇ ਖੋਲਣੀ ਤੋਂ ਉੱਤੋਂ ਦੀ ਆ ਹਨਾ ਕੱਟੀ, ਪਿਓਰ ਜੈਡ ਬਲੈਕ ਕੱਟੀ ਯਾਰ ਹਨਾ।
ਹਾਂ, ਪੂਰੀ ਚੰਗੇ ਜੈਡ ਬਲੈਕ, ਬਾਕੀ ਝੋਟੀ ਬਹੁਤ ਚੰਗੀ ਹੈ।
ਹੂੰ ਝੋਟੀ ਪੂਰੀ ਕੋਕੇ ਵਰਗੀ ਝੋਟੀ ਆਪਾਂ ਕਹਿ ਸਕਦੇ ਆ। ਤੇ ਰਾਜ ਵੀਰੇ ਕਿੰਨਾ ਕੁ ਦੁੱਧ ਫਿਰ ਪਹਿਲੇ ਸੂਏ ਦਾ ਦਿੱਤਾ ਹੋਇਆ?
ਇਹਨੇ ਤੇਰਾਂ ਲੀਟਰ ਬੂਟੇ ਪਲੂਣ ਨੇ ਦਿੱਤਾ ਦੁੱਧ ਯਾਰ।
ਤੇਰਾਂ। ਤੇ ਐਤਕੀ ਫਿਰ ਕਿੱਥੋਂ ਤੱਕ ਜਾਵੜੂ ਬਾਈ?
ਐਤਕੀ ਕਿਲੋ ਦੋ ਕਿਲੋ ਵਧਣ ਦੀ ਉਮੀਦ ਹੈਗੀ ਆ।
ਵਧਾਊਗੀ ਹਨਾ। ਓਕੇ ਜੀ, ਖੋਲੋ ਜੀ ਤੋਰਾ ਕਰਾ ਕੇ ਚੈੱਕ।
ਹਾਂ, ਆ ਤੋਰ ਬਤਾ
ਚੰਗੀ ਹੈ ਜੀ। ਬਾਕੀ ਜੇਰ ਜੱਪੇ ਦੀ ਕੰਪਲੀਟ ਆ ਵੀਰੇ।
ਸਾਰਾ ਕੁਝ ਓਕੇ, ਆਪਣੇ ਕੋਲ ਵੀਡੀਓ ਪਈ ਆ, ਦੇਖਣੀ ਹੋਈ ਦੇਖ ਵੀ ਸਕਦਾ ਅੱਗੇ ਅਗਲਾ।
ਤੇ ਬਾਕੀ ਦਾ ਯਾਰ ਨਾਲ ਦੁੱਧ ਵੀ ਤੇ ਨਾਲ ਪਲੱਸ ਬਿਊਟੀ ਵੀ ਆ ਹਨਾ, ਤੇ ਪਲੱਸ ਕੱਟੀ ਵੀ ਆ, ਤਿੰਨ ਚਾਰ ਚੀਜ਼ਾਂ ਰਲੀਆਂ ਹੋਈਆਂ।
ਮੈਂ ਕਹਿੰਦਾ ਕਿਤੇ ਵੀ ਨਹੀਂ ਹੱਥ
ਚੰਗੀ ਝੋਟੀ ਆਪਾਂ ਤੁਹਾਨੂੰ ਕਵਰ ਕਰਕੇ ਦੇਵਾਂਗੇ ਅੱਜ। ਆਹ ਦੇਖੋ ਜੀ, ਕੱਚੇ ਜਵਾਈ ਲੱਗਦੇ ਨਾ ਬਾਈ, ਆਹ ਦੇਖੋ।
ਕੱਚੇ ਚੋਈ ਆ, ਇੱਕ ਨਾ ਧਲਿਆਰੇ ਦੀ ਹਲਕਤ ਕਰਦੀ ਆ।
ਓਕੇ ਜੀ, ਜਿਵੇਂ ਉਹਦੇ ਕਰਦੀ ਸੀ ਨਾ ਝੋਟੀ ਉਹ।
ਹਾਂ, ਕਿਆ ਨਾ
ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਚੰਗੀ ਤੇ ਥਣ ਲੇਵੇ ਦੀ ਚੰਗੀ ਸਾਫ ਸੁਥਰੀ। ਰਾਜ ਕਿੰਨਾ ਕੁ ਬੋਲਾ ਕੱਢਤਾ ਇਸ ਸਵੇਰੇ ਫਿਰ?
ਬੌਰਾ ਇਹਦਾ ਚਾਰ ਕਿਲੋ ਤਿੰਨ ਕਿਲੋ ਕਰਤਾ ਸੀ ਬੂਟੇ, ਚਾਰ ਕਿਲੋ।
ਤੇ ਹੁਣ ਆਪਾਂ ਦੋ ਕੁ ਵਜੇ ਦੁਪਹਿਰੇ ਵੀਡੀਓ ਬਣਾ ਰਹੇ ਹਾਂ ਹਨਾ। ਲਿਆਓ ਜੀ, ਲਿਆਓ ਲਿਆਓ
ਹਾਂ, ਦੋ ਕੁ ਵਜੇ। ਚੋਣ ਜਾਣ ਬਹੁਤ ਚੰਗਾ ਝੋਟੀ ਦਾ।
ਆਹ ਦੇਖੋ ਜੀ, ਸਾਫ ਸੁਥਰੀ। ਆਹ ਵੇਖੋ, ਇੱਥੋਂ ਕਰੋ ਚੈੱਕ ਯਾਰ, ਕੋਕਾ ਹੀ ਆ ਹਨਾ।
ਮੈਂ ਕਹਿੰਦਾ ਸਿੰਗ ਸੁੰਗ ਤੇ ਕਿਤੇ ਵੀ ਨਹੀਂ ਹੱਥ ਧਰਾਉਂਦੀ ਬੂਟੇ,
ਲੈ ਚੱਲੋ ਜੀ ਬਸ। ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਇੱਕ ਨੰਬਰ ਤੇ ਚਾਰ ਸਵੇਰੇ ਦੀ ਚੰਗੀ।
ਹੌਲੀ ਹੌਲੀ
ਆਹ ਦੇਖੋ ਜੀ, ਇੱਥੋਂ ਕਰੋ ਚੈੱਕ। ਮੈਂ ਕਹਿੰਦਾ ਯਾਰ ਥਣ ਲੇਵੇ ਦਾ ਲੇਖਾ ਮੁੱਕਿਆ ਹਨਾ, ਚੰਗਾ ਥਣ।
ਬਹੁਤ ਚੋਣ ਜਾਣ ਇੱਕ ਨੰਬਰ ਆ ਬੂਟੇ।
ਆਹ ਦੇਖੋ ਵੀਰੋ, ਮੈਂ ਕਹਿੰਦਾ ਯਾਰ ਥੱਲਿਓਂ ਤੇ ਸਾਫ ਸੁਥਰੀ ਤੇ ਸੀਲ ਸੂਲ ਹਨਾ। ਮਾਰੋ ਫਿਰ ਧਾਰਾਂ, ਬੰਨੋ ਬੱਚਾ ਜੀ।
ਚੋਣ ਜਾਣ ਮਾਰਦਾ ਬੂਟੇ।
ਤੇ ਹਜੇ ਫਿਰ ਗਲ ਚ ਰੱਸਾ ਕਰਿਆ ਨਹੀਂ ਹੈ?
ਗੱਲ ਚ ਫਿਰ ਰਾਤ ਹੀ ਸੂਈ ਆ ਬੂਟੇ, ਤਾਜੀ ਆ ਹਜੇ ਤਾਂ ਜਮਾ।
ਓਕੇ ਯਾਰ, ਥਣ ਥੁਣ ਬੜੇ ਕੱਢਿਆ ਹਨਾ।
ਹਾਂ ਹਾਂ, ਚੋਣ ਚਾਣ ਇੱਕ ਨੰਬਰ,
ਬਾਕੀ ਵੱਡੀ ਗੱਲ ਮੇਨ ਹਨਾ, ਸੀਲ ਸੂਲ ਵਾਲੀ ਆ।
ਸੀਲ ਸਾਊ ਪੂਰੀ ਬੂਟੇ।
ਮਾਰਿਓ ਜੀ ਸਾਰਾ।
ਬਾਕੀ ਯਾਰ ਨਵਾਂ ਖਾਣਾ ਭਾਵੇਂ ਚਾਰ ਸੂਏ ਬੰਦਾ ਪੀ ਲੇ ਕਿ ਨਹੀਂ, ਇਹ ਚੀਜ਼ ਹੁੰਦੀ ਆ।
ਜਾਇਜ਼ ਗੱਲਾਂ ਜਮਾ ਤੇਰੀਆਂ।
ਬਾਕੀ ਮਗਰ ਕੱਟੀ ਆਸ ਹੁੰਦੀ ਆ ਜਾਨਵਰ ਦੀ।
ਆਸ ਹੁੰਦੀ ਆ ਯਾਰ, ਚੰਗੀ ਝੋਟੀ ਦੀ ਕੱਟੀ ਵੀ ਮਸਾਂ ਮਿਲਦੀ ਆ ਨਾ।
ਹਾਂ, ਉਹਨੇ ਦੇਖ ਲਿਆ ਹੁਣ ਝੋਟੀ ਕਿੰਨੀ ਸੁਨੱਖੀ ਐ, ਤੂੰ ਚੰਗੂ ਵੀ ਬਣਨਾ ਕੱਟੀ ਨੇ ਵੀ ਹੈ ਇਹ ਚੀਜ਼।
ਜਮਾ ਜਮਾ। ਤੇ ਗਾਂ ਰਹਿੰਦੀ ਆ ਗੱਲ ਸਾਰੀ ਸਮਾਈ ਦੀ ਹਨਾ ਰਾਜ, ਆਪਾਂ ਤਾਂ ਤੇਰਾਂ ਰੁਪਈਆ ਦੇ ਦੇਣਾ, ਰੁਪਈਆ ਬਣਾਉਣਾ ਕਿ ਅਗਲੇ ਨੇ ਡੇਢ ਬਣਾਉਣਾ, ਉਹ ਅਗਲੇ ਦੀ ਮਰਜ਼ੀ ਆ।
ਸਮਾਈ ਦੀ ਡੇਢ ਬਣਾਉਣਾ ਲੈ, ਭਾਵੇਂ ਦੀ ਜਵਾਕ ਚੋਲੇ, ਚਵਾਈ ਚੂਈ ਇੱਕ ਨੰਬਰ।
ਆਹ ਦੇਖੋ ਯਾਰ, ਚਵਾਈ ਬਹੁਤ ਹੀ ਚੰਗੀ ਆ ਹਨਾ।
ਮੈਂ ਕਹਿੰਦਾ ਨਲਕੇ ਵਰਗੀ ਆ ਯਾਰ, ਭਾਵੇਂ ਜਵਾਕ ਚੋਲੇ ਕੋਈ ਚੋਈ ਜਾਵੇ, ਦੁੱਧ ਵੀ ਕੱਟੀ ਆ ਵਧੀਆ, ਚੌਦਾਂ ਕਿਲੋ ਦੇ ਦੂਗਾ।
ਦੂਜਾ ਜੋ ਵੀ ਮਾਰੀ ਯਾਰ। ਤੇ ਰਾਜ ਜੇ ਕੋਈ ਆਨਲਾਈਨ ਇਹਨੂੰ ਮੰਗਾਉਂਦਾ ਬਾਈ,
ਆਨਲਾਈਨ ਮੰਗਾ ਲੈ, ਸਾਰੇ ਘਰਾਂ ਦੇ ਕੰਮ ਦੀ ਆ ਵੀਰੇ।
ਕਿੱਥੋਂ ਤੱਕ ਦੁੱਧ ਨੂੰ ਜਾਵੜੂ ਬਾਈ?
ਚੌਦਾਂ ਕਿਲੋ ਦੁੱਧ ਖਰਾ ਦੇ ਦੂ ਬੂਟੇ।
ਖੋਲਿਓ ਜੀ ਫਿਰ ਇਹਨੂੰ ਇੱਕ ਵਾਰੀ ਤੋਰਾ ਕਰਾਈਏ ਚੈੱਕ।
ਤੋਰ ਪੁੱਤ,
ਚੰਗੀ ਹੈ ਜੀ, ਬਾਕੀ ਸੂਆ ਹਜੇ ਮੰਨਿਆ ਥੋੜਾ ਜਿਹਾ ਹਨਾ।
ਹਜੇ ਜਾਪੇ ਚ ਹੁਣ ਰਾਤ ਹੀ ਠੰਡ ਦਾ ਮੌਕਾ, ਰਾਤ ਹੀ ਸੂਈ ਆ, ਹੱਡ ਹੁੱਡ ਚੱਕ ਕੇ ਬਣਨਾ ਇਹਨੇ ਮੈਲਾ ਮੂਲਾ ਸਿੱਟ ਕੇ।
ਬਾਕੀ ਦੀ ਯਾਰ ਜਿਹੜੀ ਇਹਦੀ ਸਿੰਗਾਂ ਦੀ ਸ਼ੇਪ ਆ, ਜਮਾਂ ਹੀ ਮਿਣ ਕੇ ਇੱਕੋ ਜੇ ਹਨਾ।
ਸਿੱਪੀ ਵਾਲਾ ਸਿੰਗ ਲੱਗਿਆ, ਜੈਨੂਅਨ ਹੈ, ਕਿਹੜਾ ਬਣਿਆ ਹੋਇਆ ਬੂਟੇ, ਹੌਲੀ ਹੌਲੀ।
ਓਕੇ ਜੀ, ਓਕੇ ਓਕੇ ਓਕੇ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼ ਤੇ ਕੁਆਲਿਟੀ ਵਾਲੀ ਕੱਟੀ ਹੈਗੀ। ਕੁਆਲਿਟੀ ਵਾਲੀਆਂ ਕੱਟੀਆਂ ਦੁੱਧ ਵੀ ਕੱਢ ਦਿੰਦੀਆਂ ਤੇ ਗਾਂ ਬੱਚੇ ਵੀ ਚੰਗੇ ਪਾਉਂਦੀਆਂ ਹਨਾ।
ਹਾਂ, ਫੀਤਾ ਵੀ ਨਹੀਂ ਲੱਗਿਆ, ਓਰੀਜਨਲ ਸਿੰਗ ਆ ਬੂਟੇ। ਲੈ ਆ ਲੰਬੀ ਲੈ ਆ।
ਓਕੇ ਓਕੇ। ਆਹ ਦੇਖੋ ਜੀ, ਇੱਥੋਂ ਕਰੋ ਚੈੱਕ। ਥਣ ਲੇਵੇ ਦੀ ਚੰਗੀ ਸਾਫ਼ ਸੁਥਰੀ, ਕੱਲਾ ਕੱਲਾ ਥਣ ਤੇ ਝੋਟੀ ਨੇ ਪਸਮਾ ਬਹੁਤ ਸੋਹਣਾ ਸਿੱਟਿਆ ਹਨਾ। ਮੋੜ ਲਿਓ ਜੀ,
ਚੋਣ ਪਸਮਾ ਦੀ ਇੱਕ ਨੰਬਰ ਆ ਜਮਾ
ਲਿਓ, ਲੈ ਚਲੋ ਅੰਦਰ। ਆਹ ਦੇਖੋ ਜੀ ਜਮਾ।
ਬੂਟੇ, ਯਾਦ ਕਰੂ ਜਿਹੜਾ ਲੈ ਗਿਆ ਰੁਪਈਆ, ਸੋਨੇ ਦਾ ਰੁਪਈਆ ਜਮਾ।
ਹੂੰ, ਆਹ ਦੇਖੋ ਜੀ ਕੁਆਲਿਟੀ ਬੂੰਦ।
ਬਹੁਤ ਬਹੁਤ ਕੈਮਰੇ ਤੋਂ ਥੋੜੀ ਜਗਦੀ ਆ।
ਆ ਜਾਓ ਵੀਰੇ ਇੱਧਰਲੇ ਪਾਸੇ। ਤੇ ਹਾਂ ਬਾਈ ਰਾਜ, ਡਿਮਾਂਡ ਦੱਸਿਓ ਇਹਦੀ।
ਡਿਮਾਂਡ ਬੂਟੇ ਆਪਾਂ ਫੋਨ ਤੇ ਕਰਾਂਗੇ, ਦੇਣ ਵਾਲੀ ਗੱਲ ਹੀ ਕਰਾਂਗੇ।
ਓਕੇ, ਦੇਣ ਲੈਣੀ ਹੋਊ।
ਦੇਣ ਲੈਣੀ ਹੂ ਦੋ ਲਿਜਾ ਸਕਦਾ ਇੱਕ ਦੇ ਮੁੱਲ ਚ।
ਹੂੰ
ਬਾਕੀ ਚੰਗੀ ਆ, ਜਿੰਨੀ ਸਿਰ ਤੋਂ ਲੈ ਕੇ ਪੈਰਾਂ ਤੱਕ ਜਮਾ ਸੋਨੇ ਦਾ ਰੁਪਈਆ।
ਜਮਾਂ। ਤੇ ਅੱਗੇ ਬਾਈ ਜਿਹੜੀ ਆਪਾਂ ਵੱਡੇ ਸਾਈਜ਼ ਦੀ ਰਾਜ ਝੋਟੀ ਦੇਖੀ ਜਾਂਦੇ ਆ, ਕਿਹੜਾ ਸੂਆ ਸੁੰਦੀ ਆ
ਬਸ ਦਿਖਾ ਦੇ ਊਂ ਤਾਂ ਆਹੀ ਤਾਜੀ ਐ, ਦਿੱਤਾ ਇਹਨੇ ਸਤਾਰਾਂ ਕਿਲੋ ਪਲੂਣ ਨੇ ਦੁੱਧ।
ਤੇ ਦੂਜਾ ਸੂਆ ਹੁਣ
ਦੂਜਾ ਸੂਆ ਸੂ ਐਤਕੀ ਅਠਾਰਾਂ ਵੀਹ ਕਿਲੋ ਦੀ ਓਟ ਹੈਗੀ ਆ। ਜੇ ਜੇ ਆਪਣੇ ਕੋਲ ਖੜੀ ਰਹਿ ਗਈ, ਆਪਾਂ ਅਠਾਰਾਂ ਕਿਲੋ ਚਵਾ ਕੇ ਦੇ ਦਾਂਗੇ।
ਬਾਹਲਾ ਵੱਡਾ ਕਰਦਾ ਹਨਾ। ਅਠਾਰਾਂ ਕਿਲੋ ਚਵਾ ਕੇ ਦੇ ਦਾਂਗੇ। ਤੇ ਬਾਕੀ ਦੀ ਗੱਲ ਯਾਰ, ਕੱਦ ਕਾਠ ਐਡਾ ਨਹੀਂ ਮਿਲਦਾ।
ਐਡੀ ਸਾਈਜ਼ ਵਾਲੀ ਫੋਰ ਬਾਈ ਫੋਰ ਹੀ ਆ।
ਹੂੰ ਜਮਾ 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 ਜਮਾ, ਇਹਦੇ ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਚੰਗੀ ਆ ਗਈ ਜੀ। ਆਹ ਦੇਖੋ, ਇੱਥੋਂ ਕਰੋ ਚੈੱਕ ਯਾਰ, ਧੌਣ ਝੱਕ ਕੇ ਤੁਰਦੀ ਆ ਹਨਾ।
ਮੈਂ ਕਹਿੰਦਾ ਗੱਲ ਹੀ ਛੱਡ ਦੇ, ਵਜਨ ਵੁਜਨ ਦਾ ਕਿਤੋਂ ਵੀ ਨਹੀਂ ਖੁੰਝੀ ਬੂਟੇ।
ਹੂੰ ਇੱਥੋਂ ਕਰੋ ਚੈੱਕ ਇਹਦੇ ਥਣ ਤੇ ਪਿੱਠ ਪੁੜਾ ਬਾ ਲੇਖਾ ਮੁੱਕਿਆ। ਕਿੰਨੇ ਦਿਨ ਬਾਕੀ ਆ ਰਾਜ?
ਐਡੀ ਮੈਂ ਤਿਆਰ ਕਰਨ ਚ ਦੋ ਕਿੱਲਿਆਂ ਦੀ ਕਣਕ ਖਾ ਜਾਂਦੀ ਆ ਬੂਟੇ।
ਜਮਾ ਵੀਰੇ ਯਾਰ, ਸਹੀ ਗੱਲ ਆ।
ਹੂੰ
ਅਗਲਾ ਕਹਿਣਗੇ ਵੀ ਖਾਣੀ ਜਿਹੜੇ ਭੈਣ ਭਰਾਵਾਂ ਨੂੰ ਪਤਾ ਨਹੀਂ, ਕਿਉਂਕਿ ਗੱਟਾ ਥੱਲੇ ਗਿਆ ਹੀ ਰਹਿੰਦਾ।
ਹਾਂ, ਬਾਕੀ ਆਏ ਆ ਵੀ ਦਿਨ ਤਾਂ ਅਜੇ ਲੈ ਜੂ ਅੱਠ ਦਸ ਬੂਟੇ, ਅੱਜ ਹੀ ਆਈ ਆ, ਲੇਵਾ ਚੱਕ ਜਾਂਦੀਆਂ ਗੱਡੀ ਚੜ ਕੇ।
ਮੋੜ ਲਿਓ ਜੀ। ਹੂੰ ਥਣ ਲੇਵੇ ਦੀ ਪੂਰੀ ਸਾਫ਼।
ਪਰ ਜਿਹਨੇ ਟੌਪ ਦੀ ਜਾਣੀ ਕਿ ਸਿਰੇ ਰੱਖਣੀ ਆ,
ਤੇ ਐਤਕੀ ਬਾਈ ਕਿੰਨਾ ਕੁ ਦੁੱਧ ਕੱਢ ਦੂਗੀ ਰਾਹ ਜਾਂਦਾ ਹੀ ਆ?
ਅਠਾਰਾਂ ਕਿਲੋ ਦੀ ਗਾਰੰਟੀ ਨਾ ਦੇ ਦਿਆਂਗੇ ਉੱਠਣਾ, ਜੇ ਆਪਣੇ ਕੋਲ ਸੂਪੀ ਆਪਾਂ ਚਵਾ ਕੇ ਵੀ ਦੇ ਦਿਆਂਗੇ।
ਤੇ ਡਿਮਾਂਡ ਬਾਈ ਇਹਦੀ?
ਡਿਮਾਂਡ ਇਹਦੀ ਫੋਨ ਤੇ ਕਰਾਂਗੇ ਬੂਟੇ।
ਜਾਇਜ਼ ਹੋ ਜਾਵਾਂ।
ਹਜੇ ਕੱਚੀ ਆ, ਚੱਲ ਦਿਖਾਤੀ ਆਪਾਂ ਇਹਦੇ ਨਾਲ ਦਾ ਕਰਕੇ ਜੈ ਜੀ ਕਰਾਂਗੇ, ਬਸ ਤੈਨੂੰ ਪਤਾ ਹੀ ਹੈ ਮੈਂ ਇਹਦੇ ਹਿਸਾਬ ਨਾਲ।
ਓਕੇ ਜੀ। ਝੋਟੀਆਂ ਦੀ ਬਾਈ ਕੋਲੇ ਦੋ ਤੇ ਮੇਨ ਤੁਹਾਨੂੰ ਦਿਖਾਈ ਆ ਸੂਈ ਸਵਾਈ ਝੋਟੀ ਟੌਪ ਕਲਾਸ। ਤੇ ਕਰਿਓ ਬਾਈ ਨਾਲ ਸੰਪਰਕ, ਮੁੱਲ ਦੋਨਾਂ ਦੇ ਫੋਨ ਤੇ ਹੋਣਗੇ, ਹੋਣਗੇ ਜਮਾਂ ਜਾਇਜ਼। ਕੱਟੀ ਵੀ ਚੰਗੀ ਤੇ ਕੱਟੀ ਦੀ ਮਾਂ ਵੀ ਚੰਗੀ ਹਨਾ, ਦੋਨੇ ਹੀ ਚੰਗੀਆਂ ਜੀ, ਟੌਪ ਹੀ ਆ ਮੈਂ ਕਹਿੰਦਾ।
ਹਾਂ, ਟੌਪ ਟੌਪ ਹੀ ਆ ਬੂਟੇ ਨਹੀਂ।
ਤੇ ਬਾਕੀ ਨੰਬਰ ਬੋਲੀ ਬਾਈ ਇੱਕ ਵਾਰੀ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਬੂਟੇ ਸੰਤਾਲੀ ਜ਼ੀਰੋ ਸੋਲਾਂ ਸੋਲਾਂ।
ਸੰਤਾਲੀ ਜ਼ੀਰੋ ਸੋਲਾਂ ਪਿੰਡ ਸਹਿਣਾ ਜੀ। ਕਰਿਓ ਬਾਈ ਨਾਲ ਸੰਪਰਕ। ਧੰਨਵਾਦ।